ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਸ਼ਾਰਲਟਾਊਨ 'ਚ ਪ੍ਰਦਰਸ਼ਨਕਾਰੀਆਂ ਦੀ ਭੁੱਖ ਹੜਤਾਲ 6ਵੇਂ ਦਿਨ ਵੀ ਜਾਰੀ। ਭੁੱਖ ਹੜਤਾਲ ਦੇ ਨਾਲ ਕਈ ਪ੍ਰਦਰਸ਼ਨਕਾਰੀਆਂ ਦੀ ਵਿਗੜੀ ਸਿਹਤ। ਕੈਨੇਡਾ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਨਾਲ ਧੋਖਾਧੜੀ ਕਰਨ ਦੇ ਮਾਮਲੇ 'ਚ ਬ੍ਰਿਜੇਸ਼ ਮਿਸ਼ਰਾ ਨੇ ਕਬੂਲਿਆ ਦੋਸ਼, ਅਦਾਲਤ ਨੇ ਸੁਣਾਈ 3 ਸਾਲ ਕੈਦ ਦੀ ਸਜ਼ਾ। Ontario ਦੇ ਐਲੀਮੈਂਟਰੀ ਅਧਿਆਪਕਾਂ ਨੂੰ ਲਗਭਗ 12% ਦਾ ਵਾਧਾ, 80,000 ਅਧਿਆਪਕਾਂ ਨੂੰ 4 ਸਾਲਾਂ ਦੇ ਠੇਕੇ ਤੇ ਮਿਲ ਰਿਹਾ ਹੈ ਵਾਧਾ। 2026 'ਚ ਕੈਨੇਡੀਅਨ ਘਰਾਂ ਦੀਆਂ ਕੀਮਤਾਂ ਪਹੁੰਚਣਗੀਆਂ ਰਿਕਾਰਡ ਉੱਚ ਪੱਧਰ ਦੇ ਉੱਤੇ, ਅਰਥ ਸ਼ਾਸਤਰੀਆਂ ਦੇ ਵੱਲੋਂ ਕੀਤੀ ਗਈ ਟਿੱਪਣੀ। ਹੁਣ ਖਬਰਾਂ ਵਿਸਥਾਰ ਨਾਲ। ਪ੍ਰਿੰਸ ਐਡਵਰਡ ਆਈਲੈਂਡ ਦੇ ਸੂਬਾਈ ਨਾਮਜ਼ਦ ਪ੍ਰੋਗਰਾਮ ਵਿੱਚ ਤਬਦੀਲੀਆਂ ਕਈਆਂ ਲਈ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਪਿਛਲੇ 6 ਦਿਨ ਤੋਂ ਸ਼ਾਰਲਟਾਊਨ ਵਿੱਚ ਪ੍ਰਦਰਸ਼ਨਕਾਰੀ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਤੇ ਭੁੱਖ ਹੜਤਾਲ ਨਾਲ ਜੂਝ ਰਹੇ ਪ੍ਰਦਰਸ਼ਨਕਾਰੀਆਂ ਵਿੱਚੋਂ ਕਈਆਂ ਦੀ ਸਿਹਤ ਢਿੱਲੀ ਹੋ ਗਈ ਹੈ। ਇਮੀਗ੍ਰੇਸ਼ਨ ਪ੍ਰਦਰਸ਼ਨਕਾਰੀਆਂ ਨੂੰ ਡਾਕਟਰੀ ਦੇਖਭਾਲ ਦੀ ਲੋੜ ਪੈ ਰਹੀ ਹੈ। PEI ਦੇ ਪ੍ਰਦਰਸ਼ਨਕਾਰੀਆਂ ਨੇ ਸ਼ਾਰਲਟਾਊਨ ਵਿੱਚ ਸੂਬਾਈ ਸਰਕਾਰੀ ਇਮਾਰਤਾਂ ਦੇ ਬਾਹਰ ਡੇਰੇ ਬਣਾਏ ਹੋਏ ਨੇ ਤੇ ਸਮਰਥਨ ਦੀ ਮੰਗ ਕਰ ਰਹੇ ਨੇ। ਵਿਦੇਸ਼ੀ ਕਰਮਚਾਰੀ ਪ੍ਰਿੰਸ ਐਡਵਰਡ ਆਈਲੈਂਡ ਸੂਬਾਈ ਸਰਕਾਰ ਦੀ ਇਮੀਗ੍ਰੇਸ਼ਨ ਨੀਤੀ ਵਿੱਚ ਤਬਦੀਲੀਆਂ ਦਾ ਵਿਰੋਧ ਕਰਨ ਲਈ ਭੁੱਖ ਹੜਤਾਲ ਦੇ 6ਵੇਂ ਦਿਨ ਵਿੱਚ ਦਾਖਲ ਹੋ ਗਏ ਨੇ। ਇਸ ਦੇ ਨਾਲ ਹੀ ਵਿਦੇਸ਼ੀ ਕਾਮਿਆਂ ਦੇ ਵੱਲੋਂ ਤਰਲ ਪਦਾਰਥ ਨਾ ਪੀਣ ਦੇ ਦੂਜੇ ਦਿਨ ਦੇ ਵਿੱਚ ਵੀ ਪੈਰ ਧਰ ਦਿੱਤਾ ਗਿਆ ਹੈ ਅਤੇ ਉਹਨਾਂ ਵਿੱਚੋਂ ਕੁਝ ਨੂੰ ਡਾਕਟਰੀ ਸਹਾਇਤਾ ਦੀ ਲੋੜ ਪਈ ਹੈ। ਪ੍ਰਦਰਸ਼ਨਕਾਰੀਆਂ ਦੀ ਤਰਫੋਂ ਬੋਲਣ ਵਾਲੇ ਲੋਕਾਂ ਵਿੱਚੋਂ ਇੱਕ ਜਸਪ੍ਰੀਤ ਸਿੰਘ ਸੀਵੀਆ ਨੇ ਕਿਹਾ ਕਿ ਮੈਨੂੰ ਕਈ ਵਾਰ ਚੱਕਰ ਆਉਂਦੇ ਨੇ ਤੇ ਮੈਂ ਬੇਹੋਸ਼ ਵੀ ਹੋ ਗਿਆ ਸੀ। ਉਸਨੇ ਇੱਕ ਡੇਰੇ ਦੇ ਸਾਹਮਣੇ ਕਿਹਾ, ਜੋ ਪ੍ਰਦਰਸ਼ਨਕਾਰੀਆਂ ਨੇ ਕੋਲਜ਼ ਬਿਲਡਿੰਗ ਦੇ ਬਾਹਰ ਪ੍ਰਿੰਸ ਐਡਵਰਡ ਆਈਲੈਂਡ ਦੇ ਸ਼ੈਰਲਟਾਊਨ ਵਿੱਚ ਵਿਧਾਨ ਸਭਾ ਦੇ ਮੈਦਾਨ ਦੇ ਵਿੱਚ ਸਥਾਪਿਤ ਕੀਤਾ ਸੀ, ਕਿ ਮੈਨੂੰ ਨਹੀਂ ਪਤਾ ਕਿ ਮੈਂ ਇੱਥੇ ਤੁਹਾਡੇ ਸਾਹਮਣੇ ਕਿਵੇਂ ਖੜ੍ਹਾ ਹਾਂ, ਮੈਨੂੰ ਬਸ ਕਿਸੇ ਨਾ ਕਿਸੇ ਨੂੰ ਹੁਣ ਫੜਨਾ ਪਵੇਗਾ। ਸੀਵੀਆ ਦਾ ਕਹਿਣਾ ਸੀ ਕਿ ਮੈਂ ਆਪਣੀ ਸਿਹਤ ਅਤੇ ਦੂਜਿਆਂ ਦੀ ਸਿਹਤ ਬਾਰੇ ਚਿੰਤਿਤ ਹਾਂ ਅਤੇ ਅਸੀਂ ਆਪਣੀ ਸਿਹਤ ਨੂੰ ਖਤਰੇ ਵਿੱਚ ਨਹੀਂ ਪਾਉਣਾ ਚਾਹੁੰਦੇ, ਪਰ ਸਾਡੇ ਕੋਲ ਕੋਈ ਹੋਰ ਵਿਕਲਪ ਨਹੀਂ ਹੈ। ਸਮੂਹ ਨੇ ਕੁਝ ਹਫ਼ਤੇ ਪਹਿਲਾਂ ਸ਼ਹਿਰ ਵਿੱਚ ਵਿਰੋਧ ਪ੍ਰਦਰਸ਼ਨ ਸ਼ੁਰੂ ਕੀਤਾ ਸੀ। ਇਹ ਪ੍ਰੋਵਿੰਸ ਨੂੰ ਉਹਨਾਂ ਕਾਮਿਆਂ ਨੂੰ ਬਾਹਰ ਕੱਢਣ ਲਈ ਕਹਿ ਰਿਹਾ ਹੈ ਜੋ ਪਹਿਲਾਂ ਹੀ ਟਾਪੂ ਤੇ ਮੌਜੂਦ ਨੇ ਅਤੇ ਨੀਤੀ ਤਬਦੀਲੀਆਂ ਦੇ ਪ੍ਰਭਾਵ ਤੋਂ ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ। ਸੂਬਾਈ ਸਰਕਾਰ ਨੇ ਫਰਵਰੀ ਵਿੱਚ ਘੋਸ਼ਣਾ ਕੀਤੀ ਸੀ ਕਿ ਉਹ ਇਸ ਸਾਲ ਸਥਾਈ ਨਿਵਾਸ ਲਈ ਨਾਮਜ਼ਦ ਕੀਤੇ ਗਏ ਕਰਮਚਾਰੀਆਂ ਦੀ ਗਿਣਤੀ ਵਿੱਚ ਕਟੌਤੀ ਕਰੇਗੀ। ਲਗਭਗ 2100 ਤੋਂ ਲਗਭਗ 1600 ਦੇ ਵਿੱਚ ਖਾਸ ਤੌਰ ਤੇ ਪ੍ਰਾਹੁਣਚਾਰੀ ਕਰਮਚਾਰੀਆਂ ਦੀ ਗਿਣਤੀ ਵਿੱਚ ਵੱਡੀ ਗਿਰਾਵਟ ਦੇ ਨਾਲ ਇਹ ਕਟੌਤੀ ਕੀਤੀ ਜਾ ਰਹੀ ਹੈ। ਪਿਛਲੇ ਸਾਲ 800 ਤੋਂ ਵੱਧ ਨਾਮਜ਼ਦ ਕੀਤੇ ਗਏ ਸਨ ਅਤੇ ਯੋਜਨਾ ਇਸ ਸਾਲ ਸਿਰਫ 200 ਨੂੰ ਨਾਮਜ਼ਦ ਕਰਨ ਦੀ ਹੈ।
ਕਿਉਂਕਿ ਸੂਬਾ ਇਸ ਦੀ ਬਜਾਏ ਸਿਹਤ ਸੰਭਾਲ ਅਤੇ ਉਸਾਰੀ ਵਰਗੇ ਇਨ ਡਿਮਾਂਡ ਸੈਕਟਰਾਂ ਤੇ ਧਿਆਨ ਕੇਂਦਰਿਤ ਕਰਦਾ ਹੈ। ਬਹੁਤ ਸਾਰੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਹੈ ਕਿ ਉਹਨਾਂ ਦੇ ਵਰਕ ਵੀਜ਼ੇ ਖਤਮ ਹੋ ਰਹੇ ਨੇ ਤੇ ਉਹਨਾਂ ਨੂੰ ਡਰ ਹੈ ਕਿ ਉਹਨਾਂ ਨੂੰ ਹੁਣ ਦੇਸ਼ ਛੱਡ ਕੇ ਜਾਣਾ ਪਵੇਗਾ। ਸਿਵੀਆ ਦਾ ਕਹਿਣਾ ਹੈ ਕਿ ਉਸ ਦੇ ਵਰਕ ਪਰਮਿਟ ਦੀ ਮਿਆਦ ਅਗਸਤ ਵਿੱਚ ਖਤਮ ਹੋ ਰਹੀ ਹੈ। ਬੀਤੇ ਦਿਨ ਕੋਲਜ਼ ਬਿਲਡਿੰਗ ਦੇ ਬਾਹਰ ਆਈਲੈਂਡ EMS ਵਾਲੇ ਪੈਰਾਮੈਡਿਕਸ ਪ੍ਰਦਰਸ਼ਨਕਾਰੀਆਂ ਵਿੱਚੋਂ ਕੁਝ ਦੀ ਦੇਖਭਾਲ ਕਰਦੇ ਹੋਏ ਵਿਖਾਈ ਦਿੱਤੇ। ਸੀਵੀਆ ਨੇ ਕਿਹਾ ਕਿ ਭੁੱਖ ਹੜਤਾਲ ਵਿੱਚ ਹਿੱਸਾ ਲੈਣ ਵਾਲੇ ਇੱਕ ਵਿਅਕਤੀ ਨੂੰ ਚੱਕਰ ਆਉਣੇ ਸ਼ੁਰੂ ਹੋ ਗਏ ਸਨ ਤੇ ਉਸਦੇ ਪੇਟ ਵਿੱਚ ਦਰਦ ਹੋਇਆ। ਨਾਲ ਹੀ ਇਹ ਵੀ ਜਾਣਕਾਰੀ ਮਿਲੀ ਹੈ ਕਿ ਇੱਕ ਹੋਰ ਮਹਿਲਾ ਵੀ ਅਚਾਨਕ ਚੱਕਰ ਖਾ ਕੇ ਡਿੱਗ ਗਈ। ਪੈਰਾਮੈਡਿਕਸ ਤੋਂ ਦੇਖਭਾਲ ਪ੍ਰਾਪਤ ਕਰਨ ਤੋਂ ਬਾਅਦ ਹੁਣ ਇਹ ਵਿਅਕਤੀ ਬਿਹਤਰ ਮਹਿਸੂਸ ਕਰ ਰਹੇ ਨੇ। ਸਿਵੀਆ ਦਾ ਮੰਨਣਾ ਹੈ ਕਿ ਪ੍ਰਦਰਸ਼ਨਕਾਰੀਆਂ ਦੁਆਰਾ ਚੁੱਕੇ ਜਾ ਰਹੇ ਉਪਾਅ ਅਤਿਅੰਤ ਨੇ, ਪਰ ਜ਼ਿਆਦਾ ਨਾਜ਼ੁਕ ਇਹ ਹੈ ਕਿ ਅਸੀਂ ਕਿਸ ਲਈ ਲੜ ਰਹੇ ਹਾਂ। ਪ੍ਰਿੰਸ ਐਡਵਰਡ ਆਈਲੈਂਡ ਦੇ ਪ੍ਰੀਮੀਅਰ ਡੈਨਿਸ ਕਿੰਗ ਅਤੇ ਸ਼ਾਰਲਟ ਟਾਊਨ ਦੇ MP scene ਕੈਸੀ ਨੇ ਇੱਕ ਪੱਤਰ ਲਿਖਿਆ ਹੈ, ਜਿਸ ਵਿੱਚ ਸਥਾਈ ਨਿਵਾਸ ਦੀ ਮੰਗ ਕਰਨ ਵਾਲੇ ਲੋਕਾਂ ਲਈ ਆਪਣਾ ਸਮਰਥਨ ਪ੍ਰਗਟ ਕੀਤਾ ਗਿਆ ਹੈ। ਕੈਸੀ ਨੇ ਪੱਤਰ ਵਿੱਚ ਲਿਖਿਆ ਹੈ ਕਿ ਮਜ਼ਦੂਰ ਸਹੀ ਮਹਿਸੂਸ ਕਰਦੇ ਨੇ ਕਿ ਉਹਨਾਂ ਨੇ ਨੀਤੀ ਵਿੱਚ ਤਬਦੀਲੀ ਦੇ ਢੁਕਵੇਂ ਨੋਟਿਸ ਦੀ ਘਾਟ ਕਾਰਨ ਉਹਨਾਂ ਦੇ ਹੇਠਾਂ ਤੋਂ ਗਲੀਚਾ ਕੱਢ ਲਿਆ, ਜਿਸ ਦਾ ਉਹਨਾਂ ਤੇ ਅਜਿਹਾ ਨਾਟਕੀ ਪ੍ਰਭਾਵ ਪਿਆ ਹੈ। ਉਸਨੇ ਕਿਹਾ ਹੈ ਕਿ ਸੂਬਾਈ ਸਰਕਾਰ ਨੂੰ ਉਹ ਨੀਤੀਗਤ ਫੈਸਲੇ ਲੈਣ ਦਾ ਅਧਿਕਾਰ ਹੈ ਜੋ ਉਸ ਨੂੰ ਸਭ ਤੋਂ ਵਧੀਆ ਲੱਗਦਾ ਹੈ, ਪਰ ਇਸ ਨੂੰ ਪ੍ਰਭਾਵਿਤ ਧਿਰਾਂ ਨੂੰ ਤਿਆਰੀ ਕਰਨ ਲਈ ਢੁਕਵਾਂ ਸਮਾਂ ਦੇਣਾ ਚਾਹੀਦਾ ਹੈ। ਕੇਸੀ ਨੇ ਕਿਹਾ ਹੈ ਕਿ ਸਰਕਾਰ ਵੱਲੋਂ ਕਾਮਿਆਂ ਨੂੰ ਤਰਜੀਹੀ ਖੇਤਰਾਂ ਵਿੱਚ ਕੰਮ ਲੱਭਣ ਲਈ ਲੋੜੀਂਦਾ ਸਮਾਂ ਨਾ ਦੇਣਾ ਸਪਸ਼ਟ ਤੌਰ ਤੇ ਬੇਇਨਸਾਫੀ ਅਤੇ ਬੇਤੁਕਾ ਦੱਸਿਆ ਜਾਂਦਾ ਹੈ। ਸਿਵੀਆ ਦਾ ਕਹਿਣਾ ਹੈ ਕਿ ਸੂਬਾਈ ਸਰਕਾਰ ਵੱਲੋਂ ਸਿਰਫ ਠੋਸ ਕਾਰਵਾਈ ਹੀ ਉਹਨਾਂ ਦੀ ਭੁੱਖ ਹੜਤਾਲ ਖਤਮ ਕਰੇਗੀ। ਉਹਦਾ ਕਹਿਣਾ ਹੈ, ਅਸੀਂ ਜਿੰਨਾ ਚਿਰ ਹੋ ਸਕੇ ਹੋਲਡ ਰਹਾਂਗੇ। ਉਹਨੇ ਇਹ ਵੀ ਕਿਹਾ ਹੈ ਕਿ ਹੁਣ ਸਾਡੇ ਲਈ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਸਾਡੀ ਆਵਾਜ਼ ਸੁਣੀ ਜਾਵੇ, ਇਸ ਲਈ ਇਹ ਸਾਡੀ ਤਰਜੀਹ ਹੈ। ਜ਼ਿਕਰਯੋਗ ਹੈ ਕਿ 9 ਮਈ ਤੋਂ ਹੀ ਕੱਚੇ ਕਾਮਿਆਂ ਦੇ ਵੱਲੋਂ ਪ੍ਰਿੰਸ ਐਡਵਰਡ ਆਈਲੈਂਡ ਦੀ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਧਰਨੇ ਪ੍ਰਦਰਸ਼ਨ ਦਿੱਤੇ ਜਾ ਰਹੇ ਨੇ। ਵਰਦੇ ਮੀਂਹ ਦੇ ਵਿੱਚ ਵੀ ਟੈਂਟ 'ਚ ਲੁਕੇ ਇਹਨਾਂ ਕੱਚੇ ਕਾਮਿਆਂ ਦੇ ਵੱਲੋਂ ਪ੍ਰਦਰਸ਼ਨ ਜਾਰੀ ਰੱਖਿਆ ਗਿਆ। ਇਸ ਪ੍ਰਦਰਸ਼ਨ ਦੇ ਵਿੱਚ ਜਿੱਥੇ ਕੱਚੇ ਨਿਵਾਸੀ ਸ਼ਾਮਿਲ ਹੋਏ ਨੇ, ਵਿਦਿਆਰਥੀ ਵੀ ਸ਼ਾਮਿਲ ਹੋਏ ਨੇ। ਦੂਜੇ ਪਾਸੇ ਪੱਕੇ ਨਿਵਾਸੀਆਂ, ਪੱਕੇ ਕਾਮਿਆਂ ਅਤੇ ਕਾਰੋਬਾਰਾਂ ਦੇ ਮਾਲਕਾਂ ਦੇ ਵੱਲੋਂ ਵੀ ਇਹਨਾਂ ਲੋਕਾਂ ਦਾ ਪੁਰਜ਼ੋਰ ਸਮਰਥਨ ਦਿੱਤਾ ਜਾ ਰਿਹਾ ਹੈ। ਪਰ ਵੇਖਣਾ ਇਹ ਹੋਵੇਗਾ ਕਿ ਸਰਕਾਰ ਕਦੋਂ ਇਹਨਾਂ ਨੀਤੀਆਂ ਦੇ ਵਿੱਚ ਮੁੜ ਬਦਲਾਅ ਕਰਦੀ ਹੈ, ਤਾਂ ਜੋ ਇਹਨਾਂ ਕੱਚੇ ਕਾਮਿਆਂ ਨੂੰ ਇੱਕ ਰਾਹਤ ਮਿਲ ਸਕੇ। ਕੈਨੇਡਾ ਵਿੱਚ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਨਾਲ ਧੋਖਾਧੜੀ ਕਰਨ ਵਾਲੇ ਦੋਸ਼ੀ ਬ੍ਰਿਜੇਸ਼ ਮਿਸ਼ਰਾ ਤੇ ਸਖਤ ਕਾਰਵਾਈ ਕੀਤੇ ਜਾਣ ਦੇ ਹੁਕਮ ਸਾਹਮਣੇ ਆਏ ਨੇ। ਜਾਣਕਾਰੀ ਮੁਤਾਬਕ ਬ੍ਰਿਜੇਸ਼ ਮਿਸ਼ਰਾ ਦੇ ਵੱਲੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਨਾਲ ਧੋਖਾਧੜੀ ਕੀਤੀ ਗਈ ਸੀ ਤੇ ਉਹਨਾਂ ਨੂੰ ਜਾਲੀ ਕਾਲਜ ਦੇ ਦਾਖਲੇ ਜਾਰੀ ਕੀਤੇ ਗਏ ਸਨ, ਜਿਸ ਤੋਂ ਬਾਅਦ ਕਈ ਵਿਦਿਆਰਥੀਆਂ ਦੇ ਉੱਤੇ ਦੇਸ਼ ਨਿਕਾਲੇ ਦੀ ਤਲਵਾਰ ਲਟਕ ਰਹੀ ਸੀ। ਹਾਲਾਂਕਿ ਹੁਣ ਮੀਡੀਆ ਰਿਪੋਰਟਾਂ ਦੇ ਹਿਸਾਬ ਨਾਲ ਇਹ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਵੈਨਕੂਵਰ ਦੀ ਅਦਾਲਤ ਵਿੱਚ ਬ੍ਰਿਜੇਸ਼ ਮਿਸ਼ਰਾ ਨੇ ਖੁਦ ਦਾ ਦੋਸ਼ ਕਬੂਲ ਲਿਆ ਤੇ ਉਸ ਨੂੰ ਅਦਾਲਤ ਦੇ ਵੱਲੋਂ 3 ਸਾਲ ਦੀ ਸਜ਼ਾ ਸੁਣਾਈ ਗਈ ਹੈ।
ਇੱਕ ਮੀਡੀਆ ਰਿਪੋਰਟ ਦੇ ਅਨੁਸਾਰ ਕੈਨੇਡੀਅਨ ਵੀਜ਼ਾ ਪ੍ਰਾਪਤ ਕਰਨ ਲਈ ਜਾਅਲੀ ਕਾਲਜ ਦਾਖਲਾ ਜਾਰੀ ਕਰਕੇ ਭਾਰਤ ਦੇ ਵਿਦਿਆਰਥੀਆਂ ਨੂੰ ਧੋਖਾ ਦੇਣ ਦੇ ਇੱਕ ਘੁਟਾਲੇ ਦੇ ਕੇਂਦਰ ਵਿੱਚ ਇੱਕ ਭਾਰਤੀ ਇਮੀਗ੍ਰੇਸ਼ਨ ਏਜੰਟ ਨੂੰ ਵੈਨਕੂਵਰ ਦੀ ਇੱਕ ਅਦਾਲਤ ਵਿੱਚ ਇਮੀਗ੍ਰੇਸ਼ਨ ਅਪਰਾਧਾਂ ਲਈ ਦੋਸ਼ੀ ਮੰਨਣ ਤੋਂ ਬਾਅਦ 3 ਸਾਲ ਦੀ ਕੈਦ ਦੀ ਸਜ਼ਾ ਸੁਣਾਈ ਗਈ ਹੈ। 37 ਸਾਲਾ ਬ੍ਰਿਜੇਸ਼ ਮਿਸ਼ਰਾ ਨੂੰ ਕੈਨੇਡੀਅਨ ਬਾਰਡਰ ਸਰਵਿਸਿਜ਼ ਏਜੰਸੀ ਦੀ ਜਾਂਚ ਤੋਂ ਬਾਅਦ ਗ੍ਰਿਫਤਾਰ ਕੀਤਾ ਗਿਆ ਸੀ, ਜਦੋਂ ਉਸ ਨੂੰ ਕੈਨੇਡੀਅਨ ਕਾਲਜਾਂ ਅਤੇ ਯੂਨੀਵਰਸਿਟੀਆਂ ਲਈ ਦਰਜਨਾਂ ਫਰਜ਼ੀ ਸਵੀਕ੍ਰਿਤੀ ਪੱਤਰਾਂ ਨਾਲ ਜੋੜਿਆ ਗਿਆ ਸੀ, ਜੋ 2016 ਤੇ 2020 ਦੇ ਵਿਚਾਲੇ ਭਾਰਤ ਤੋਂ ਸੰਭਾਵੀ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪ੍ਰਦਾਨ ਕੀਤੇ ਗਏ ਸਨ। ਲਾਲ ਰੰਗ ਦਾ ਜੰਪ ਸੂਟ ਪਹਿਨੇ ਹੋਏ ਬੀਤੇ ਦਿਨ ਮਿਸ਼ਰਾ ਨੂੰ ਵੈਨਕੂਵਰ ਅਦਾਲਤ ਦੇ ਅੰਦਰ ਖੜ੍ਹਾ ਕੀਤਾ ਗਿਆ ਤੇ ਕੈਨੇਡੀਅਨ ਇਮੀਗ੍ਰੇਸ਼ਨ ਦੇ ਕਈ ਅਪਰਾਧਾਂ ਦੇ ਲਈ ਉਸ ਨੂੰ ਮਾਫੀ ਮੰਗਣੀ ਪਈ। ਮੀਡੀਆ ਰਿਪੋਰਟ ਮੁਤਾਬਿਕ ਮਿਸ਼ਰਾ ਨੇ ਕੈਨੇਡਾ ਦੇ ਇਮੀਗ੍ਰੇਸ਼ਨ ਅਤੇ ਰਿਫਿਊਜੀ ਪ੍ਰੋਟੈਕਸ਼ਨ ਐਕਟ ਨਾਲ ਸੰਬੰਧਿਤ ਤਿੰਨ ਦੋਸ਼ਾਂ ਲਈ ਦੋਸ਼ ਕਬੂਲ ਕੀਤੇ ਨੇ, ਜਿਸ ਵਿੱਚ ਗਲਤ ਬਿਆਨੀ ਅਤੇ ਗਲਤ ਜਾਣਕਾਰੀ ਦਾ ਸੰਚਾਰ ਕਰਨਾ ਵੀ ਸ਼ਾਮਿਲ ਹੈ। ਕੋਰਟ ਰੂਮ ਦੇ ਅੰਦਰ ਉਸਨੇ ਕਿਹਾ ਹੈ ਕਿ ਮੈਨੂੰ ਮਾਫ ਕਰਨਾ, ਮੈਂ ਅਤੀਤ ਨੂੰ ਨਹੀਂ ਬਦਲ ਸਕਦਾ, ਪਰ ਮੈਂ ਇਹ ਯਕੀਨੀ ਬਣਾ ਸਕਦਾ ਹਾਂ ਕਿ ਮੈਂ ਭਵਿੱਖ ਵਿੱਚ ਅਜਿਹਾ ਨਾ ਕਰਾਂ। ਦੱਸ ਦੇਈਏ ਕਿ ਮਿਸ਼ਰਾ ਨੂੰ ਜੂਨ 2023 ਵਿੱਚ ਬ੍ਰਿਟਿਸ਼ ਕੋਲੰਬੀਆ ਦੇ ਸਰੀ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਉਹ ਟੂਰਿਸਟ ਵੀਜ਼ੇ ਤੇ ਕੈਨੇਡਾ ਵਿੱਚ ਦਾਖਲ ਹੋਇਆ ਸੀ, ਜਿਸ ਦੀ ਮਿਆਦ ਉਸ ਦੀ ਗ੍ਰਿਫਤਾਰੀ ਦੇ ਸਮੇਂ ਖਤਮ ਹੋ ਚੁੱਕੀ ਸੀ। ਕਰਾਊਨ ਅਤੇ ਬਚਾਅ ਪੱਖ ਦੇ ਵਕੀਲਾਂ ਨੇ ਇੱਕ ਸੰਯੁਕਤ ਸਜ਼ਾ ਦੀ ਬੇਨਤੀ ਜਾਰੀ ਕਰਕੇ 3 ਸਾਲ ਦੀ ਕੈਦ ਦੀ ਮੰਗ ਕੀਤੀ, ਜਿਸ ਲਈ ਜੱਜ ਨੇ ਸਹਿਮਤੀ ਦਿੱਤੀ ਸੀ। ਮਿਸ਼ਰਾ ਦੀ 2023 ਦੀ ਗ੍ਰਿਫਤਾਰੀ ਤੋਂ ਬਾਅਦ ਦੀ ਹਿਰਾਸਤ ਵਿੱਚ ਸਮਾਂ ਬਿਤਾਏ ਗਏ ਸਮੇਂ ਦੇ ਰੂਪ ਵਿੱਚ ਗਿਣਿਆ ਜਾਂਦਾ ਹੈ, ਮਤਲਬ ਕਿ ਉਹ ਵਾਧੂ 19 ਮਹੀਨੇ ਸੇਵਾ ਕਰੇਗਾ। ਕੈਨੇਡਾ ਵਿੱਚ ਆਪਣੀ ਸਜ਼ਾ ਭੁਗਤਣ ਤੋਂ ਬਾਅਦ ਮਿਸ਼ਰਾ ਨੂੰ ਭਾਰਤ ਭੇਜੇ ਜਾਣ ਦੀ ਉਮੀਦ ਹੈ, ਜਿੱਥੇ ਉਸ ਨੂੰ ਮਨੁੱਖੀ ਤਸਕਰੀ ਦੇ ਅਪਰਾਧ ਸਮੇਤ ਹੋਰ ਅਪਰਾਧਿਕ ਦੋਸ਼ਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਅਪਰਾਧ ਲਈ ਸਭ ਤੋਂ ਵੱਧ ਸਜ਼ਾ ਮੌਤ ਦੀ ਹੈ। ਅਦਾਲਤ ਵਿੱਚ ਕੋਈ ਵੀ ਪੀੜਤ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਮੌਜੂਦ ਨਹੀਂ ਸਨ। ਫੈਡਰਲ ਕਰਾਊਨ ਪ੍ਰੋਸੀਕਿਊਟਰ ਮੌਲੀ ਗ੍ਰੀਨ ਨੇ ਕੇਸ ਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਕਰਾਊਨ ਅਤੇ ਬਚਾਅ ਪੱਖ ਦੇ ਵਿਚਾਲੇ ਤੱਥਾਂ ਦੇ ਇੱਕ ਸਹਿਮਤ ਬਿਆਨ ਵਿੱਚ ਗ੍ਰੀਨ ਨੇ ਪੀੜਤ ਗਵਾਹੀ ਦੇ ਆਧਾਰ ਤੇ ਇੱਕ ਆਮ ਪੈਟਰਨ ਦੀ ਰੂਪਰੇਖਾ ਦਿੱਤੀ। ਗ੍ਰੀਨ ਨੇ ਕਿਹਾ ਕਿ ਸੰਭਾਵੀ ਵਿਦਿਆਰਥੀ ਆਮ ਤੌਰ ਤੇ ਕੈਨੇਡਾ ਵਿੱਚ ਵਿਦੇਸ਼ਾਂ ਵਿੱਚ ਪੜ੍ਹਨ ਦੀ ਇੱਛਾ ਦੇ ਨਾਲ ਪੰਜਾਬ ਦੇ ਇੱਕ ਮਾਮੂਲੀ ਪਿਛੋਕੜ ਤੋਂ ਆਉਂਦੇ ਸਨ ਅਤੇ ਉਹਨਾਂ ਨੂੰ ਪਰਿਵਾਰ ਜਾਂ ਦੋਸਤਾਂ ਦੁਆਰਾ ਮਿਸ਼ਰਾ ਦੇ ਕੋਲ ਭੇਜਿਆ ਜਾਂਦਾ ਸੀ। ਦੱਸ ਦਈਏ ਕਿ ਜਦੋਂ ਇਹ ਗੱਲ ਸਾਹਮਣੇ ਆਈ ਸੀ ਤਾਂ 700 ਦੇ ਕਰੀਬ ਭਾਰਤੀ ਵਿਦਿਆਰਥੀਆਂ ਦੇ ਉੱਤੇ ਡੈਪੋਰਟੇਸ਼ਨ ਦੀ ਤਲਵਾਰ ਲਟਕ ਗਈ ਸੀ, ਜਿਸ ਤੋਂ ਬਾਅਦ ਉਹਨਾਂ ਵਿਦਿਆਰਥੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਗਏ ਤੇ ਧਰਨਾ ਮੁਜ਼ਾਹਰੇ ਵੀ ਦਿੱਤੇ ਗਏ, ਜਿਸ ਤੋਂ ਬਾਅਦ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਵੀ ਉਹਨਾਂ ਦੇ ਹੱਕ ਵਿੱਚ ਆਏ ਸਨ। ਉਸ ਤੋਂ ਬਾਅਦ ਸਰਕਾਰ ਦੇ ਵੱਲੋਂ ਇਸ ਇਮੀਗ੍ਰੇਸ਼ਨ ਨੀਤੀ ਨੂੰ ਲੈ ਕੇ ਕਈ ਤਰ੍ਹਾਂ ਦੀ ਜਾਂਚ ਕੀਤੀ ਗਈ ਸੀ, ਜਿਸ ਵਿੱਚ ਬ੍ਰਿਜੇਸ਼ ਮਿਸ਼ਰਾ ਦੋਸ਼ੀ ਪਾਇਆ ਗਿਆ ਸੀ।
Ontario ਦੇ ਐਲੀਮੈਂਟਰੀ ਅਧਿਆਪਕਾਂ ਲਈ ਚੰਗੀ ਖਬਰ ਹੈ, ਕਿਉਂਕਿ ਐਲੀਮੈਂਟਰੀ ਅਧਿਆਪਕਾਂ ਨੂੰ ਲਗਭਗ 12% ਵਾਧਾ ਦਿੱਤਾ ਗਿਆ ਹੈ। ਇਸ ਨਾਲ ਹਜ਼ਾਰਾਂ ਅਧਿਆਪਕਾਂ ਨੂੰ ਬਹੁਤ ਫਾਇਦਾ ਹੋਣ ਦੀ ਉਮੀਦ ਕੀਤੀ ਜਾ ਰਹੀ ਹੈ। ਯੂਨੀਅਨਾਂ ਦਾ ਕਹਿਣਾ ਹੈ ਕਿ ਉਸ ਦੇ 80,000 ਅਧਿਆਪਕਾਂ ਨੂੰ 4 ਸਾਲਾਂ ਦੇ ਠੇਕੇ ਤੇ ਵਾਧਾ ਮਿਲ ਰਿਹਾ ਹੈ। Ontario ਦੇ ਇੰਗਲਿਸ਼ ਪਬਲਿਕ ਐਲੀਮੈਂਟਰੀ ਅਤੇ ਹਾਈ ਸਕੂਲ ਦੇ ਅਧਿਆਪਕਾਂ ਨੂੰ 4 ਸਾਲਾਂ ਦੇ ਇਕਰਾਰਨਾਮੇ ਵਿੱਚ ਤਨਖਾਹ ਵਿੱਚ ਲਗਭਗ 12% ਵਾਧਾ ਮਿਲੇਗਾ। ਇੱਕ ਆਰਬਿਟਰੇਟਰ ਦੇ ਵੱਲੋਂ ਬੀਤੇ ਦਿਨ ਇਹ ਫੈਸਲਾ ਸੁਣਾਇਆ ਗਿਆ ਹੈ। ਪ੍ਰੋਵਿੰਸ ਨੇ ਹਾਲ ਹੀ ਦੇ ਮਹੀਨਿਆਂ ਵਿੱਚ ਆਪਣੀਆਂ ਸਾਰੀਆਂ ਅਧਿਆਪਕ ਯੂਨੀਅਨਾਂ ਨਾਲ ਨਵੇਂ ਇਕਰਾਰਨਾਮੇ ਤੇ ਸੌਦੇ ਕੀਤੇ ਸਨ, ਪਰ ਸਾਰੀਆਂ ਧਿਰਾਂ ਇਸ ਗੱਲ ਤੇ ਸਹਿਮਤ ਸਨ ਕਿ ਮੁਆਵਜ਼ੇ ਦਾ ਫੈਸਲਾ ਤੀਜੀ ਧਿਰ ਦੇ ਸੋਲਸ ਦੁਆਰਾ ਕੀਤਾ ਜਾਵੇਗਾ। ਬੀਤੇ ਦਿਨ ਜਾਰੀ ਕੀਤੇ ਗਏ ਇੱਕ ਫੈਸਲੇ ਵਿੱਚ ਸੋਲਸ ਵਿਲੀਅਮ ਕਪਲਨ ਨੇ ਸਾਲ 2022-23 ਦੇ ਸਕੂਲੀ ਸਾਲ ਵਿੱਚ ਸ਼ੁਰੂ ਹੋਏ 4 ਸਾਲਾਂ ਦੀ ਮਿਆਦ ਵਿੱਚ 11.25% ਦੀ ਤਨਖਾਹ ਵਿੱਚ ਵਾਧਾ ਕੀਤਾ। 4 ਸਾਲਾਂ ਵਿੱਚ ਮਿਸ਼ਰਤ ਹੋਣ ਤੇ ਇਹ ਵਾਧਾ 11.53% ਦਾ ਮੰਨਿਆ ਜਾਂਦਾ ਹੈ। ਇਹ ਸਾਲ 2022-23 ਅਕਾਦਮਿਕ ਸਾਲ ਲਈ 3%, ਸਾਲ 2023-24 ਲਈ 3% ਅਤੇ ਸਾਲ 2024-25 ਲਈ 2.75% ਅਤੇ ਸਾਲ 2025-26 ਲਈ 2.5% ਦੇ ਵਾਧੇ ਨੂੰ ਦਰਸਾਉਂਦਾ ਹੈ। ਤਨਖਾਹ ਵਿੱਚ ਵਾਧਾ Elementary Teachers Federation of Ontario ਅਤੇ Ontario Secondary School Teachers Federation ਦੇ ਮੈਂਬਰਾਂ ਤੇ ਲਾਗੂ ਹੁੰਦਾ ਹੈ। ਦੋ ਹੋਰ ਅਧਿਆਪਕ ਯੂਨੀਅਨਾਂ, Ontario ਕੈਥੋਲਿਕ ਟੀਚਰਜ਼ ਐਸੋਸੀਏਸ਼ਨ ਅਤੇ Association des enseignantes et des enseignants franco-ontariens, ਹਜੇ ਵੀ ਸੋਲਸੀ ਵਿੱਚ ਹਨ। ਸਿੱਖਿਆ ਮੰਤਰੀ ਸਟੀਫਨ ਲੈਚੇ ਨੇ ਬੀਤੇ ਦਿਨ ਇੱਕ ਈਮੇਲ ਦੇ ਵਿੱਚ ਬਿਆਨ ਦਿੱਤਾ ਹੈ ਕਿ ਸਾਰੇ ਸਿੱਖਿਆ ਯੂਨੀਅਨਾਂ ਨਾਲ ਸਫਲਤਾਪੂਰਵਕ ਕੇਂਦਰੀ ਸਮਝੌਤਿਆਂ ਤੇ ਪਹੁੰਚਣ ਤੋਂ ਬਾਅਦ ਸਾਡੀ ਸਰਕਾਰ ਨੇ ਸਥਿਰਤਾ ਅਤੇ ਸ਼ਾਂਤੀ ਪ੍ਰਦਾਨ ਕੀਤੀ ਹੈ, ਜੋ ਬੱਚਿਆਂ ਨੂੰ ਬਿਨਾਂ ਕਿਸੇ ਰੁਕਾਵਟ ਦੇ ਕਲਾਸ ਵਿੱਚ ਸਿੱਖਣ ਵਿੱਚ ਰੱਖਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਹ ਯਕੀਨੀ ਬਣਾਉਣ ਲਈ ਇਸ ਪ੍ਰਕਿਰਿਆ ਦੀ ਸਿਫਾਰਿਸ਼ ਕੀਤੀ ਹੈ ਕਿ ਵਿਦਿਆਰਥੀ ਕਲਾਸ ਲਰਨਿੰਗ ਵਿੱਚ ਬਣੇ ਰਹਿਣ, ਜੋ ਕਿ ਅਸੀਂ ਪ੍ਰਾਪਤ ਵੀ ਕਰ ਚੁੱਕੇ ਹਾਂ। ETFO ਅਤੇ OSSTF ਨੇ ਬੀਤੇ ਦਿਨ ਕਿਹਾ ਹੈ ਕਿ ਸੋਲਸੀ ਦਾ ਫੈਸਲਾ ਇੱਕ ਦਹਾਕੇ ਤੋਂ ਵੱਧ ਸਮੇਂ ਵਿੱਚ ਇਕਰਾਰਨਾਮੇ ਦੀ ਮਿਆਦ ਵਿੱਚ ਅਧਿਆਪਕਾਂ ਨੂੰ ਪ੍ਰਾਪਤ ਹੋਈ ਸਭ ਤੋਂ ਵੱਧ ਪ੍ਰਤੀਸ਼ਤ ਵਾਧੇ ਨੂੰ ਦਰਸਾਉਂਦਾ ਹੈ। ETFO ਦੇ ਪ੍ਰਧਾਨ ਕੈਰਨ ਬਰਾਊਨ ਨੇ ਕਿਹਾ ਹੈ ਕਿ ਆਰਬਿਟਰੇਟਰ ਦੇ ਫੈਸਲੇ ਨੇ ਸਿੱਖਿਅਕਾਂ ਨੂੰ ਮਾਨਤਾ ਦੇਣ ਅਤੇ ਸਹੀ ਮੁਆਵਜ਼ਾ ਦੇਣ ਵਿੱਚ ਸਰਕਾਰ ਦੀ ਅਸਫਲਤਾ ਨੂੰ ਉਜਾਗਰ ਕੀਤਾ ਹੈ। ਬਰਾਊਨ ਦਾ ਕਹਿਣਾ ਹੈ ਕਿ ਇਹ ਮੁਆਵਜ਼ਾ ਅਵਾਰਡ ਸੌਦੇਬਾਜ਼ੀ ਟੇਬਲ ਤੇ ਪ੍ਰਾਪਤ ਕੀਤਾ ਜਾਣਾ ਚਾਹੀਦਾ ਸੀ। ਇੱਕ ਨਿਰਪੱਖ ਅਤੇ ਵਾਜਬ ਸਮਝੌਤੇ ਤੇ ਪਹੁੰਚਣ ਲਈ ਇਕੱਠੇ ਹੋਣ ਦੀ ਬਜਾਏ ਫੋਰਡ ਸਰਕਾਰ ਸਾਡੇ ਮੈਂਬਰਾਂ ਨੂੰ ਘੱਟ ਕਰਨ ਦਾ ਇਰਾਦਾ ਰੱਖ ਰਹੀ ਸੀ, ਜੋ ਪਹਿਲਾਂ ਹੀ ਵੱਧ ਰਹੀ ਹਿੰਸਾ, ਵਿਸ਼ੇਸ਼ ਲੋੜਾਂ ਵਾਲੇ ਵਿਦਿਆਰਥੀਆਂ ਲਈ ਨਾ ਕਾਫੀ ਸਹਾਇਤਾ, ਕੰਮ ਦੇ ਭਾਰੀ ਬੋਝ ਅਤੇ ਬਰਨ ਆਊਟ ਦਾ ਸਾਹਮਣਾ ਕਰ ਰਹੇ ਨੇ। OSSTF ਦੇ ਪ੍ਰਧਾਨ ਕੈਰਨ ਲਿਟਲਵੁੱਡ ਨੇ ਕਿਹਾ ਹੈ ਕਿ ਜਦੋਂ ਤਨਖਾਹ ਵਿੱਚ ਵਾਧਾ ਮਹਿੰਗਾਈ ਦੀ ਦਰ ਨਾਲ ਮੇਲ ਨਹੀਂ ਖਾਂਦਾ, ਉਹ ਸਰਕਾਰ ਦੁਆਰਾ ਸੌਦੇਬਾਜ਼ੀ ਟੇਬਲ ਤੇ ਪੇਸ਼ਕਸ਼ ਕੀਤੇ ਗਏ ਦੇ ਨਾਲੋਂ ਵੱਧ ਹੁੰਦਾ ਹੈ। ਲਿਟਲਵੁੱਡ ਦਾ ਕਹਿਣਾ ਹੈ ਕਿ ਸਾਨੂੰ ਸੌਦੇਬਾਜ਼ੀ ਦੀ ਟੇਬਲ ਤੇ ਇਸ ਸਮਝੌਤੇ ਤੇ ਪਹੁੰਚਣ ਦੇ ਯੋਗ ਹੋਣਾ ਚਾਹੀਦਾ ਸੀ, ਪਰ ਸਾਡੇ ਕੋਲ ਫੋਰਡ ਸਰਕਾਰ ਨਾਲ ਕਦੇ ਵੀ ਸਹੀ ਸੌਦੇਬਾਜ਼ੀ ਕਰਨ ਵਾਲਾ ਭਾਈਵਾਲ ਨਹੀਂ ਸੀ। ਉਹਨਾਂ ਕਿਹਾ ਹੈ ਕਿ ਸਾਨੂੰ ਇੱਕ ਸੋਲਸ ਨਾਲ ਇੱਕ ਵਿਕਲਪ ਰਸਤਾ ਚੁਣਨ ਲਈ ਮਜਬੂਰ ਕੀਤਾ ਗਿਆ ਸੀ। ਇੱਕ ਪਾਸੇ ਨਾਗਰਿਕ ਕਿਫਾਇਤੀ ਘਰ ਦੀ ਮੰਗ ਕਰ ਰਹੇ ਨੇ ਤੇ ਦੂਜੇ ਪਾਸੇ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ ਕਿ ਕੈਨੇਡੀਅਨ ਘਰਾਂ ਦੀਆਂ ਕੀਮਤਾਂ ਸਾਲ 2026 ਵਿੱਚ ਰਿਕਾਰਡ ਉੱਚ ਪੱਧਰ ਤੇ ਪਹੁੰਚ ਜਾਣਗੀਆਂ। ਜੇਕਰ ਅਰਥ ਸ਼ਾਸਤਰੀਆਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਨਵੇਂ ਬਿਲਡਾਂ ਲਈ ਮਨਜ਼ੂਰੀ ਦੇ ਬਾਵਜੂਦ ਕਿਰਾਏ ਦੀ ਉਸਾਰੀ ਕਿਰਤ ਚੁਣੌਤੀਆਂ ਦੁਆਰਾ ਹੌਲੀ ਕਰ ਦਿੱਤੀ ਗਈ ਹੈ। Canada Mortgage and Housing Corporation ਨੇ ਭਵਿੱਖਬਾਣੀ ਕੀਤੀ ਹੈ ਕਿ ਘਰਾਂ ਦੀ ਖਰੀਦ ਕੀਮਤਾਂ ਅਗਲੇ ਸਾਲ 2022 ਦੇ ਸ਼ੁਰੂ ਵਿੱਚ ਦੇਖੇ ਗਏ ਸਿਖਰ ਪੱਧਰਾਂ ਨਾਲ ਮੇਲ ਖਾਂਦੀਆਂ ਨੇ ਅਤੇ 2026 ਤੱਕ ਨਵੇਂ ਉੱਚੇ ਪੱਧਰਾਂ ਤੇ ਪਹੁੰਚ ਸਕਦੀਆਂ ਨੇ। ਏਜੰਸੀ ਦੇ ਨਵੀਨਤਮ ਹਾਊਸਿੰਗ ਮਾਰਕੀਟ ਆਊਟਲੁੱਕ ਵੀਰਵਾਰ ਸਵੇਰੇ ਜਾਰੀ ਕੀਤੇ ਗਏ ਨੇ। ਇਹਨਾਂ ਵਿੱਚ ਕਿਹਾ ਗਿਆ ਹੈ ਕਿ ਅਗਲੇ 3 ਸਾਲਾਂ ਲਈ ਮਕਾਨ ਮਾਲਕੀ ਦੀ ਮਾਰਕੀਟ ਵਿੱਚ ਕਿਫਾਇਤਤਾ ਚਿੰਤਾ ਦਾ ਵਿਸ਼ਾ ਹੋਵੇਗੀ, ਕਿਉਂਕਿ ਗਿਰਵੀ ਦਰਾਂ ਵਿੱਚ ਗਿਰਾਵਟ ਅਤੇ 1950 ਦੇ ਦਹਾਕੇ ਤੋਂ ਦੇਸ਼ ਦੀ ਸਭ ਤੋਂ ਮਜ਼ਬੂਤ ਆਬਾਦੀ ਵਾਧਾ ਸੰਭਾਵਿਤ ਤੌਰ ਤੇ ਘਰਾਂ ਦੀ ਵਿਕਰੀ ਅਤੇ ਕੀਮਤਾਂ ਵਿੱਚ ਮੁੜ ਵਾਧਾ ਕਰੇਗਾ। CMHC ਨੇ ਕਿਹਾ ਹੈ ਕਿ ਘਰਾਂ ਦੀ ਵਿਕਰੀ ਸਾਲ 2021 ਦੇ ਸ਼ੁਰੂ ਵਿੱਚ ਆਪਣੇ ਸਿਖਰ ਤੋਂ ਸਾਲ 2023 ਦੇ ਅੰਤ ਤੱਕ ਲਗਭਗ ਇੱਕ ਤਿਹਾਈ ਘਟ ਗਈ ਹੈ, ਜਦਕਿ ਉਸ ਸਮੇਂ ਦੌਰਾਨ ਕੀਮਤ ਵਿੱਚ ਲਗਭਗ 15% ਦੀ ਗਿਰਾਵਟ ਆਈ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਇਸ ਸਮੇਂ ਦੌਰਾਨ ਸੰਭਾਵੀ ਘਰੇਲੂ ਖਰੀਦਦਾਰਾਂ ਦਾ ਪੂਲ ਮਜ਼ਬੂਤ ਆਬਾਦੀ ਵਾਧੇ, ਵਧੀ ਹੋਈ ਬਚਤ ਅਤੇ ਉੱਚ ਆਮਦਨੀ ਦੁਆਰਾ ਵਧਿਆ ਹੈ। ਜਿਵੇਂ ਕਿ ਸਾਲ 2024 ਦੇ ਦੂਜੇ ਅੱਧ ਵਿੱਚ ਮਾਰਗੇਜ ਦਰਾਂ ਅਤੇ ਆਰਥਿਕ ਅਨਿਸ਼ਚਿਤਤਾ ਘਟਦੀ ਹੈ, ਸਰਕਾਰ ਉਮੀਦ ਕਰਦੀ ਹੈ ਕਿ ਖਰੀਦਦਾਰ ਮਾਰਕੀਟ ਵਿੱਚ ਵਾਪਸ ਆਉਣਾ ਸ਼ੁਰੂ ਹੋ ਜਾਣਗੇ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਪੁਨਰ ਉਥਾਨ ਨੂੰ ਕੈਨੇਡਾ ਭਰ ਵਿੱਚ ਘੱਟ ਕੀਮਤ ਵਾਲੇ ਘਰਾਂ ਅਤੇ ਬਾਜ਼ਾਰਾਂ ਵੱਲ ਮੰਗ ਵਿੱਚ ਤਬਦੀਲੀ ਨਾਲ ਵੀ ਪ੍ਰੇਰਿਤ ਕੀਤਾ ਜਾਂਦਾ ਹੈ। ਏਜੰਸੀ ਨੇ ਭਵਿੱਖਬਾਣੀ ਕੀਤੀ ਹੈ ਕਿ ਸਾਲ 2025 ਤੋਂ ਸਾਲ 2026 ਤੱਕ ਵਿਕਰੀ ਦੀ ਗਤੀਵਿਧੀ ਪਿਛਲੇ 10 ਸਾਲ ਦੀ ਔਸਤ ਤੋਂ ਥੋੜ੍ਹਾ ਵੱਧ ਜਾਵੇਗੀ, ਪਰ ਸਾਲ 2020 ਤੋਂ ਸਾਲ 2021 ਤੱਕ ਰਿਕਾਰਡ ਕੀਤੇ ਗਏ ਰਿਕਾਰਡ ਪੱਧਰਾਂ ਤੋਂ ਹੇਠਾਂ ਰਹੇਗੀ, ਕਿਉਂਕਿ ਮਹਿੰਗੇ ਘਰ ਕਿੰਨੇ ਹੀ ਰਹਿੰਦੇ ਨੇ। CMHC ਇਹ ਵੀ ਕਹਿੰਦਾ ਹੈ ਕਿ ਕੈਨੇਡਾ ਵਿੱਚ ਰਿਹਾਇਸ਼ਾਂ ਦੀ ਸ਼ੁਰੂਆਤ ਸਾਲ 2025 ਅਤੇ ਸਾਲ 2026 ਵਿੱਚ ਠੀਕ ਹੋਣ ਤੋਂ ਪਹਿਲਾਂ ਇਸ ਸਾਲ ਘਟਣ ਦੀ ਉਮੀਦ ਹੈ, ਜੋ ਕਿ ਨਵੀਂ ਉਸਾਰੀ ਤੇ ਉੱਚੀਆਂ ਵਿਆਜ ਦਰਾਂ ਦੇ ਪਛੜ ਰਹੇ ਪ੍ਰਭਾਵ ਨੂੰ ਦਰਸਾਉਂਦਾ ਹੈ। ਏਜੰਸੀ ਦੀ ਪਿਛਲੇ ਹਫ਼ਤੇ ਇੱਕ ਰਿਪੋਰਟ ਦੇ ਵਿੱਚ ਦਿਖਾਇਆ ਗਿਆ ਹੈ ਕਿ ਕੈਨੇਡਾ ਦੇ 6 ਸਭ ਤੋਂ ਵੱਡੇ ਸ਼ਹਿਰਾਂ ਵਿੱਚ ਪਿਛਲੇ ਸਾਲ 1,37,915 ਨਵੀਆਂ ਯੂਨਿਟਾਂ ਦੀ ਉਸਾਰੀ ਸ਼ੁਰੂ ਹੋਈ ਸੀ, ਇੱਕ ਪੱਧਰ ਜੋ ਨਵੇਂ ਅਪਾਰਟਮੈਂਟਾਂ ਦੇ ਵਾਧੇ ਕਾਰਨ ਪਿਛਲੇ 3 ਸਾਲਾਂ ਦੇ ਬਰਾਬਰ ਸੀ। CMHC ਦਾ ਕਹਿਣਾ ਹੈ ਕਿ ਸਾਲ 2023 ਵਿੱਚ ਬਾਜ਼ਾਰ ਵਿੱਚ ਆਉਣ ਵਾਲੇ ਕਿਰਾਏ ਦੇ ਮਕਾਨਾਂ ਵਿੱਚ ਵਾਧਾ ਹੋਣ ਦੇ ਬਾਵਜੂਦ ਸਪਲਾਈ ਦੀ ਮੰਗ ਦੇ ਨਾਲ ਬਣੇ ਰਹਿਣ ਦੀ ਭਵਿੱਖਬਾਣੀ ਨਹੀਂ ਕੀਤੀ ਜਾਂਦੀ। ਇਸ ਕਾਰਨ ਆਉਣ ਵਾਲੇ ਸਾਲਾਂ ਵਿੱਚ ਵੱਧ ਕਿਰਾਏ ਅਤੇ ਖਾਲੀ ਅਸਾਮੀਆਂ ਦੀਆਂ ਦਰਾਂ ਘੱਟ ਹੁੰਦੀਆਂ ਨੇ। CMHC ਦੇ ਮੁੱਖ ਅਰਥਸ਼ਾਸਤਰੀ ਬੌਬ ਡਗਨ ਨੇ ਇੱਕ ਬਿਆਨ ਦੇ ਵਿੱਚ ਕਿਹਾ, ਅਨੁਕੂਲ ਵਿੱਤੀ ਸਥਿਤੀਆਂ ਦੇ ਕਾਰਨ ਘਰ ਬਣਾਉਣ ਵਾਲਿਆਂ ਲਈ ਸਾਲ 2024 ਵਿੱਚ ਕਿਰਾਏ ਦੇ ਨਵੇਂ ਪ੍ਰੋਜੈਕਟਾਂ ਨੂੰ ਸ਼ੁਰੂ ਕਰਨਾ ਵਧੇਰੇ ਮੁਸ਼ਕਲ ਹੋਣ ਦੀ ਉਮੀਦ ਹੈ। ਉਹਨਾਂ ਅੱਗੇ ਕਿਹਾ ਕਿ ਸਾਨੂੰ ਸਾਲ 2025 ਤੋਂ ਸਾਲ 2026 ਤੱਕ ਘੱਟ ਵਿਆਜ ਦਰਾਂ, ਜਾਰੀ ਸਰਕਾਰੀ ਸਹਾਇਤਾ ਅਤੇ ਸ਼ਹਿਰੀ ਕੇਂਦਰਾਂ ਵਿੱਚ ਵੱਧ ਘਣਤਾ ਨੂੰ ਉਤਸ਼ਾਹਿਤ ਕਰਨ ਵਾਲੀਆਂ ਨੀਤੀਆਂ ਨੂੰ ਹੋਰ ਪ੍ਰੋਜੈਕਟਾਂ ਨੂੰ ਵਿਹਾਰਕ ਬਣਾਉਣਾ ਚਾਹੀਦਾ ਹੈ। CMHC ਦੇ ਅਰਥਸ਼ਾਸਤਰੀ ਮਾਈਕਲ ਮੈਕ ਦਾ ਕਹਿਣਾ ਹੈ ਕਿ ਬਹੁਤ ਸਾਰੇ ਕਿਰਾਏ ਦੇ ਘਰਾਂ ਨੂੰ ਉਸਾਰੀ ਲਈ ਪ੍ਰਵਾਨਗੀ ਪ੍ਰਾਪਤ ਹੋਣ ਦੇ ਬਾਵਜੂਦ ਉਸਾਰੀ ਉਦਯੋਗ ਵਿੱਚ ਮਜ਼ਦੂਰਾਂ ਦੀਆਂ ਚੁਣੌਤੀਆਂ ਸਮੇਤ ਕਈ ਕਾਰਕ ਨਿਰਮਾਣ ਨੂੰ ਹੌਲੀ ਕਰ ਰਹੇ ਨੇ। ਖੇਤਰੀ ਆਧਾਰ ਤੇ CMHC ਨੇ Ontario ਅਤੇ ਬ੍ਰਿਟਿਸ਼ ਕੋਲੰਬੀਆ ਇਸ ਸਾਲ ਸ਼ੁਰੂ ਹੋਣ ਵਾਲੀ ਰਾਸ਼ਟਰੀ ਰਿਹਾਇਸ਼ ਵਿੱਚ ਗਿਰਾਵਟ ਨੂੰ ਅੱਗੇ ਵਧਾਏਗੀ। ਚੇਤਾਵਨੀ ਡਿਵੈਲਪਰਾਂ ਨੂੰ ਵਿੱਤੀ ਲਾਗਤਾਂ ਵਰਗੀਆਂ ਚੁਣੌਤੀਆਂ ਦੇ ਵਿਚਕਾਰ ਵੀ ਅਪਾਰਟਮੈਂਟ ਨਿਰਮਾਣ ਨੂੰ ਉਤਸ਼ਾਹਿਤ ਕਰਨ ਲਈ ਸੰਘਰਸ਼ ਕਰਨਾ ਪੈ ਸਕਦਾ ਹੈ। ਇਹ ਕਿਫਾਇਤੀ ਘਰਾਂ ਦੀਆਂ ਕੀਮਤਾਂ ਅਤੇ ਇੱਕ ਮਜ਼ਬੂਤ ਆਰਥਿਕ ਦ੍ਰਿਸ਼ਟੀਕੋਣ ਦਾ ਹਵਾਲਾ ਦਿੰਦੇ ਹੋਏ ਪ੍ਰੇਰੀ ਪ੍ਰੋਵਿੰਸਾਂ ਤੋਂ ਵਧੀਆ ਪ੍ਰਦਰਸ਼ਨ ਦੀ ਉਮੀਦ ਕਰਦਾ ਹੈ, ਜੋ ਸੰਭਾਵਿਤ ਤੌਰ ਤੇ ਘਰ ਖਰੀਦਦਾਰਾਂ ਅਤੇ ਨੌਕਰੀ ਲੱਭਣ ਵਾਲਿਆਂ ਨੂੰ ਆਕਰਸ਼ਿਤ ਕਰੇਗਾ, ਜਿਸ ਨਾਲ ਉਸਾਰੀ ਵਿੱਚ ਵਾਧਾ ਹੋਵੇਗਾ। ਕਿਊਬੈਕ ਵਿੱਚ ਹਾਊਸਿੰਗ ਸ਼ੁਰੂ ਹੋਣ ਦੇ ਵਧਣ ਦੀ ਉਮੀਦ ਹੈ, ਪਰ ਪਿਛਲੇ ਸਾਲ ਨਵੇਂ ਘਰ ਦੇ ਨਿਰਮਾਣ ਵਿੱਚ ਇੱਕ ਤਿੱਖੀ ਗਿਰਾਵਟ ਤੋਂ ਬਾਅਦ ਮਹਾਂਮਾਰੀ ਤੋਂ ਬਾਅਦ ਦੇ ਪੱਧਰਾਂ ਤੋਂ ਹੇਠਾਂ ਰਹੇਗੀ। ਇਸ ਵਿੱਚ ਕਿਹਾ ਗਿਆ ਹੈ ਕਿ ਐਟਲਾਂਟਿਕ ਖੇਤਰ ਸੰਭਾਵਿਤ ਤੌਰ ਤੇ ਸਾਲ 2022 ਤੋਂ ਬਾਅਦ ਦੇ ਅਸਾਧਾਰਨ ਤੌਰ ਤੇ ਮਜ਼ਬੂਤ ਮਾਈਗ੍ਰੇਸ਼ਨ ਦੇ ਮੁਕਾਬਲੇ ਨਵੇਂ ਘਰਾਂ ਦੇ ਨਿਰਮਾਣ ਤੇ ਘੱਟ ਦਬਾਅ ਦੇਖੇਗਾ, ਜਿਵੇਂ ਕਿ ਕੁਝ ਪੂਰਬੀ ਪ੍ਰਾਂਤਾਂ ਵਿੱਚ ਸ਼ੁਰੂ ਹੁੰਦਾ ਹੈ। ਇਤਿਹਾਸਕ ਤੌਰ ਤੇ ਮਜ਼ਬੂਤ ਰਹੇਗਾ, ਪਰ ਕਮਜ਼ੋਰ ਆਬਾਦੀ ਦੇ ਵਾਧੇ ਦੇ ਨਾਲ ਹੋਰ ਨੇੜੇ ਹੋ ਜਾਵੇਗਾ। ਬ੍ਰਿਟਿਸ਼ ਕੋਲੰਬੀਆ ਦੇ ਹਾਊਸਿੰਗ ਮੰਤਰੀ ਰਵੀ ਕਾਹਲੋਂ ਨੇ ਕਿਹਾ ਕਿ ਉਹਨਾਂ ਨੂੰ ਭਰੋਸਾ ਹੈ ਕਿ ਪ੍ਰੋਵਿੰਸ ਦੇਸ਼ ਲਈ CMHC ਦੇ ਹਾਊਸਿੰਗ ਸ਼ੁਰੂਆਤ ਦੇ ਅਨੁਮਾਨ ਨੂੰ ਪਛਾੜ ਕੇ ਨਿਕਲ ਜਾਵੇਗਾ ਤੇ ਨੋਟ ਕਰਦਾ ਹੈ ਕਿ ਰਿਪੋਰਟ ਸਰਕਾਰਾਂ ਦੁਆਰਾ ਲਾਗੂ ਕੀਤੇ ਜਾ ਰਹੇ ਬਦਲਾਅ ਨੂੰ ਧਿਆਨ ਵਿੱਚ ਨਹੀਂ ਰੱਖਦੀ। 6 ਸਾਲ ਪਹਿਲਾਂ ਹੋਏ ਘਾਤਕ ਹੰਬੋਲਟ ਬ੍ਰੋਂਕੋਸ ਬੱਸ ਹਾਦਸੇ ਦੇ ਦੋਸ਼ੀ ਜਸਕੀਰਤ ਸਿੰਘ ਸਿੱਧੂ ਦੇ ਨਾਲ ਜੁੜੀ ਅਹਿਮ ਖਬਰ ਸਾਹਮਣੇ ਆਈ ਹੈ। ਘਾਤਕ ਹੰਬੋਲਟ ਬ੍ਰੋਂਕੋਸ ਹਾਦਸੇ ਦਾ ਕਾਰਨ ਬਣੇ ਟਰੱਕਰ ਦੇ ਵਕੀਲ ਦਾ ਕਹਿਣਾ ਹੈ ਕਿ ਪਰਿਵਾਰਾਂ ਨੂੰ ਮੁਕੱਦਮਾ ਕਰਨ ਦਾ ਕੋਈ ਅਧਿਕਾਰ ਨਹੀਂ ਹੈ। ਦੱਸ ਦਈਏ ਕਿ ਸਿੱਧੂ ਦੇ ਦੇਸ਼ ਨਿਕਾਲੇ ਦੀ ਤਲਵਾਰ ਲਟਕ ਰਹੀ ਹੈ ਤੇ ਇਸ ਹਾਦਸੇ ਵਿੱਚ ਸਿੱਧੂ ਨੂੰ 8 ਸਾਲ ਦੀ ਸਜ਼ਾ ਵੀ ਸੁਣਾਈ ਗਈ ਹੈ। ਘਾਤਕ ਹੰਬੋਲਟ ਬ੍ਰੋਂਕੋਸ ਬੱਸ ਹਾਦਸੇ ਦਾ ਕਾਰਨ ਬਣੇ ਟਰੱਕ ਡਰਾਈਵਰ ਦੇ ਵਕੀਲ ਦਾ ਕਹਿਣਾ ਹੈ ਕਿ ਪੀੜਤ ਪਰਿਵਾਰਾਂ ਕੋਲ ਚੱਲ ਰਹੇ ਮੁਕੱਦਮੇ ਵਿੱਚ ਮੁਆਵਜ਼ੇ ਦੀ ਮੰਗ ਕਰਨ ਲਈ ਕੋਈ ਸਟੈਂਡ ਨਹੀਂ ਹੈ। ਇਸ ਹਫ਼ਤੇ ਰਜੀਨਾ ਵਿੱਚ ਅਦਾਲਤੀ ਦਲੀਲਾਂ ਸੁਣੀਆਂ ਜਾ ਰਹੀਆਂ ਨੇ ਕਿ ਕੀ ਟਰੱਕ ਡਰਾਈਵਰ ਅਤੇ ਸਸਕੈਚੁਆਨ ਸਰਕਾਰ ਨੂੰ ਮੁਕੱਦਮੇ ਵਿੱਚ ਬਚਾਅ ਪੱਖ ਵਜੋਂ ਹਟਾਇਆ ਜਾ ਸਕਦਾ ਹੈ।
ਦਾਅਵੇ ਵਿੱਚ ਬੱਸ ਅਤੇ ਟਰੱਕਿੰਗ ਕੰਪਨੀਆਂ ਦੇ ਨਾਂ ਵੀ ਸ਼ਾਮਿਲ ਨੇ। 2018 ਵਿੱਚ ਟਿਸਡੇਲ, ਸਸਕੈਚੁਆਨ ਦੇ ਨੇੜੇ ਇੱਕ ਪੇਂਡੂ ਚੌਰਾਹੇ ਤੇ ਰੂਕੀ ਟਰੱਕਰ ਦੇ ਸਟਾਪ ਸਾਈਨ ਤੋਂ ਲੰਘਣ ਅਤੇ ਜੂਨੀਅਰ ਹਾਕੀ ਟੀਮ ਦੀ ਬੱਸ ਦੇ ਰਸਤੇ ਵਿੱਚ ਆਉਣ ਨਾਲ 16 ਲੋਕ ਮਾਰੇ ਗਏ ਸਨ ਅਤੇ 13 ਹੋਰ ਜ਼ਖਮੀ ਹੋ ਗਏ ਸਨ। ਟਰੱਕ ਡਰਾਈਵਰ ਜਸਕੀਰਤ ਸਿੰਘ ਸਿੱਧੂ ਨੂੰ ਖਤਰਨਾਕ ਡਰਾਈਵਿੰਗ ਅਪਰਾਧ ਲਈ 8 ਸਾਲ ਦੀ ਸਜ਼ਾ ਸੁਣਾਈ ਗਈ ਹੈ। ਪਿਛਲੇ ਹਫ਼ਤੇ ਸਥਾਈ ਨਿਵਾਸੀ ਦਾ ਦਰਜਾ ਹਾਸਲ ਕਰਨ ਵਾਲੇ ਸਿੱਧੂ ਨੂੰ ਭਾਰਤ ਡਿਪੋਰਟ ਕਰਨ ਦਾ ਵੀ ਹੁਕਮ ਦਿੱਤਾ ਗਿਆ ਸੀ। ਮੁਕੱਦਮੇ ਵਿੱਚ ਦੋਸ਼ ਲਾਇਆ ਗਿਆ ਹੈ ਕਿ ਸਸਕੈਚੁਆਨ ਸਰਕਾਰ ਪੇਂਡੂ ਚੌਰਾਹੇ ਨੂੰ ਜਾਣਦੀ ਸੀ ਜਿੱਥੇ ਹਾਦਸਾ ਵਾਪਰਿਆ ਸੀ, ਪਰ ਇਸ ਨੂੰ ਠੀਕ ਕਰਨ ਲਈ ਕੁਝ ਨਹੀਂ ਕੀਤਾ ਗਿਆ। ਸਰਕਾਰ ਦੇ ਵਕੀਲ ਨੇ ਹਜੇ ਸੁਣਵਾਈ ਨੂੰ ਸੰਬੋਧਿਤ ਕਰਨਾ ਹੈ, ਜੋ ਸ਼ੁੱਕਰਵਾਰ ਤੱਕ ਚੱਲੇਗੀ। ਵਕੀਲ ਕੈਵਿਨ ਮਿਲਰ ਅਤੇ ਸ਼ੈਰਨ ਫੌਕਸ ਹਾਕੀ ਪਰਿਵਾਰਾਂ ਦੀ ਨੁਮਾਇੰਦਗੀ ਕਰਦੇ ਨੇ। ਫੌਕਸ ਨੇ ਬੀਤੇ ਦਿਨ ਨੂੰ ਦਲੀਲ ਦਿੱਤੀ ਸੀ ਕਿ ਸਰਕਾਰ ਨੂੰ ਮੁਕੱਦਮੇ ਤੇ ਬਚਾਅ ਪੱਖ ਦੇ ਤੌਰ ਤੇ ਬਣੇ ਰਹਿਣ ਦੀ ਜ਼ਰੂਰਤ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਡੀ ਅਰਜ਼ੀ ਦਾ ਪਦਾਰਥ ਵਿਅਕਤੀ ਨੂੰ ਨੁਕਸਾਨ ਪਹੁੰਚਾਉਂਦਾ ਹੈ, ਜਾਇਦਾਦ ਦਾ ਵਿਆਜ ਨਹੀਂ, ਆਰਥਿਕ ਅਧਿਕਾਰ ਨਹੀਂ। ਅਸੀਂ ਆਪਣੀ ਸਰਕਾਰ ਨੂੰ ਜੁਰਮਾਨਾ ਨਹੀਂ ਕਰ ਸਕਦੇ, ਅਸੀਂ ਆਪਣੀ ਸਰਕਾਰ ਨੂੰ ਜੇਲ੍ਹ ਵਿੱਚ ਨਹੀਂ ਸੁੱਟ ਸਕਦੇ, ਤਾਂ ਸਾਡੇ ਕੋਲ ਕੀ ਬਚਿਆ ਹੈ? ਉਹਨਾਂ ਦਾ ਕਹਿਣਾ ਹੈ, ਜੇ ਤੁਸੀਂ ਇਸ ਹੜਤਾਲ ਦੀ ਅਰਜ਼ੀ ਨੂੰ ਨਾਗਰਿਕਾਂ ਦੀ ਆਪਣੀ ਸਰਕਾਰ ਨੂੰ ਜਵਾਬਦੇਹ ਠਹਿਰਾਉਣ ਦੀ ਯੋਗਤਾ ਨੂੰ ਪੂਰੀ ਤਰ੍ਹਾਂ ਮਿਟਾਉਣ ਦੀ ਇਜਾਜ਼ਤ ਦਿੰਦੇ ਹੋ, ਤਾਂ ਸਰਕਾਰ ਨੂੰ ਦੰਡ ਦੇਣ ਦੇ ਨਾਲ ਕੰਮ ਕਰਨ ਦੀ ਇੱਛਾ ਅਨੁਸਾਰ ਕੰਮ ਕਰਨ ਦੀ ਪੂਰੀ ਆਜ਼ਾਦੀ ਹੈ। ਮਿਲਰ ਨੇ ਕਿਹਾ ਕਿ ਇਹ ਸੂਬੇ ਲਈ ਗੈਰ ਸੰਵਿਧਾਨਿਕ ਹੈ ਕਿ ਪਰਿਵਾਰਾਂ ਨੂੰ ਸਾਰੇ ਨਾਮਜ਼ਦ ਬਚਾਓ ਪੱਖਾਂ ਵਿਰੁੱਧ ਮੁਕੱਦਮਾ ਜਾਰੀ ਰੱਖਣ ਤੇ ਰੋਕਿਆ ਜਾਵੇ। ਦੱਸ ਦਈਏ ਕਿ ਜਸਕੀਰਤ ਸਿੰਘ ਸਿੱਧੂ, ਜੋ ਕਿ ਪਰਮਾਨੈਂਟ ਰੈਜ਼ੀਡੈਂਟ ਨੇ, ਉਹਨਾਂ ਨੂੰ ਦੇਸ਼ ਨਿਕਾਲੇ ਦੀਆਂ ਸਮੱਸਿਆਵਾਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਹਾਲਾਂਕਿ ਸਿੱਧੂ ਦੇ ਵਕੀਲ ਦਾ ਕਹਿਣਾ ਸੀ ਕਿ ਦੇਸ਼ ਨਿਕਾਲਾ ਕਦੋਂ ਦਿੱਤਾ ਜਾਂਦਾ ਹੈ, ਇਸ ਪ੍ਰਕਿਰਿਆ ਵਿੱਚ ਮਹੀਨੇ ਜਾਂ ਫਿਰ ਸਾਲ ਵੀ ਲੱਗ ਸਕਦੇ ਨੇ। ਉਹਨਾਂ ਦਾ ਇਹ ਵੀ ਕਹਿਣਾ ਸੀ ਕਿ ਹੋ ਸਕਦਾ ਹੈ ਆਉਣ ਵਾਲੇ ਸਮੇਂ ਵਿੱਚ ਇਹ ਫੈਸਲਾ ਬਦਲਿਆ ਵੀ ਜਾਵੇ। ਹਾਲਾਂਕਿ ਉਹਨਾਂ ਦੀ ਪਟੀਸ਼ਨ ਨੂੰ ਅਦਾਲਤ ਨੇ ਖਾਰਿਜ ਕਰ ਦਿੱਤਾ ਸੀ। ਦੱਸ ਦਈਏ ਕਿ ਜਸਕੀਰਤ ਸਿੰਘ ਸਿੱਧੂ ਨੇ ਆਪਣਾ ਦੋਸ਼ ਵੀ ਕਬੂਲਿਆ ਸੀ ਤੇ ਉਹਨਾਂ ਨੇ ਅਫਸੋਸ ਵੀ ਜ਼ਾਹਰ ਕੀਤਾ ਸੀ, ਪਰ ਇਸ ਦੇ ਬਾਵਜੂਦ ਵੀ ਸਰਕਾਰ ਇਸ ਮਾਮਲੇ ਦੇ ਉੱਤੇ ਸੁਣਵਾਈ ਕਰ ਰਹੀ ਹੈ ਤਾਂ ਜੋ ਅੱਗੇ ਆਉਣ ਵਾਲੇ ਸਮੇਂ ਵਿੱਚ ਅਹਿਮ ਫੈਸਲਾ ਲਿਆ ਜਾ ਸਕੇ। ਹਾਲਾਂਕਿ ਸਮੂਹ ਪੰਜਾਬੀ ਭਾਈਚਾਰੇ ਦੀ ਇਸ ਉੱਤੇ ਨਜ਼ਰ ਬਣੀ ਹੋਈ ਹੈ ਕਿ ਕੀ ਸਰਕਾਰ ਆਉਣ ਵਾਲੇ ਸਮੇਂ ਵਿੱਚ ਜਸਕੀਰਤ ਸਿੰਘ ਸਿੱਧੂ ਦੀ ਮਾਫੀ ਨੂੰ ਸਵੀਕਾਰ ਕਰਦੀ ਹੈ ਤੇ ਉਸ ਨੂੰ ਦੇਸ਼ ਦੇ ਵਿੱਚ ਹੀ ਰਹਿਣ ਦੀ ਇਜਾਜ਼ਤ ਦਿੰਦੀ ਹੈ, ਜਾਂ ਫਿਰ ਆਉਣ ਵਾਲੇ ਸਮੇਂ ਵਿੱਚ ਹਾਲਾਤ ਕੁਝ ਹੋਰ ਹੋਣਗੇ। ਸੋਸ਼ਲ ਮੀਡੀਆ ਕੰਪਨੀਆਂ ਖਿਲਾਫ Ontario ਦੇ ਸਕੂਲਾਂ ਵੱਲੋਂ ਸ਼ਿਕਾਇਤ ਦਾਇਰ ਕੀਤੀ ਗਈ ਸੀ ਤੇ ਹੁਣ Ontario ਦੇ ਪੰਜ ਹੋਰ ਸਕੂਲ ਬੋਰਡ ਸੋਸ਼ਲ ਮੀਡੀਆ ਕੰਪਨੀਆਂ ਖਿਲਾਫ ਦਾਇਰ ਮੁਕੱਦਮੇ 'ਚ ਸ਼ਾਮਿਲ ਹੋਏ ਨੇ। ਮੁਕੱਦਮੇ ਦਾ ਦੋਸ਼ ਲਗਾਇਆ ਗਿਆ ਹੈ ਕਿ ਸੋਸ਼ਲ ਐਪਸ ਬੱਚਿਆਂ ਦੇ ਸੋਚਣ, ਵਿਚਰਨ ਅਤੇ ਸਿੱਖਣ ਦੇ ਤਰੀਕੇ ਨੂੰ ਨਕਾਰਾਤਮਕ ਤੌਰ ਤੇ ਬਦਲ ਰਹੀਆਂ ਨੇ।
Ontario ਦੇ ਪੰਜ ਹੋਰ ਸਕੂਲ ਬੋਰਡ ਅਤੇ ਦੋ ਪ੍ਰਾਈਵੇਟ ਸਕੂਲ ਕੁਝ ਸਭ ਤੋਂ ਵੱਡੀਆਂ ਸੋਸ਼ਲ ਮੀਡੀਆ ਕੰਪਨੀਆਂ ਖਿਲਾਫ ਦਾਇਰ ਕੇਸ ਵਿੱਚ ਸ਼ਾਮਿਲ ਹੋਏ ਨੇ। ਸਕੂਲ ਬੋਰਡਾਂ ਦਾ ਦੋਸ਼ ਹੈ ਕਿ ਇਨ੍ਹਾਂ ਕੰਪਨੀਆਂ ਦੇ ਉਤਪਾਦਾਂ ਨੇ ਬੱਚਿਆਂ ਦੇ ਸੋਚਣ, ਵਿਚਰਨ ਅਤੇ ਸਿੱਖਣ ਦੇ ਤਰੀਕੇ ਨੂੰ ਨਕਾਰਾਤਮਕ ਤੌਰ ਤੇ ਬਦਲਿਆ ਹੈ ਅਤੇ ਸਕੂਲਾਂ ਦੇ ਕੰਮ ਕਰਨ ਦੇ ਤਰੀਕੇ ਨੂੰ ਵਿਗਾੜਿਆ ਹੈ। ਬੀਤੇ ਦਿਨ Schools for Social Media Change ਨੇ ਇੱਕ ਮੀਡੀਆ ਰਿਲੀਜ਼ ਵਿੱਚ ਕਿਹਾ ਕਿ ਸੋਸ਼ਲ ਮੀਡੀਆ ਕੰਪਨੀਆਂ ਦੁਆਰਾ ਤਿਆਰ ਕੀਤੇ ਗਏ ਉਤਪਾਦਾਂ ਦੇ ਆਦੀ ਬਣਾਉਣ ਵਾਲੇ ਫੀਚਰਸ ਨੇ ਵਿਦਿਆਰਥੀਆਂ ਦੀ ਸਿੱਖਣ ਦੀ ਯੋਗਤਾ ਨੂੰ ਵਿਗਾੜਿਆ ਹੈ, ਕਲਾਸ ਰੂਮਾਂ ਦੇ ਵਿੱਚ ਕੰਮ ਕਰਨ ਦੀ ਸ਼ਕਤੀ ਵਿੱਚ ਵਿਘਨ ਪਾਇਆ ਹੈ ਅਤੇ ਵਿਦਿਆਰਥੀਆਂ ਦੀ ਇੱਕ ਅਜਿਹੀ ਤਾਦਾਦ ਪੈਦਾ ਕੀਤੀ ਹੈ ਜੋ ਮਾਨਸਿਕ ਸਿਹਤ ਦੇ ਵੱਧ ਰਹੇ ਨੁਕਸਾਨ ਤੋਂ ਪੀੜਤ ਨੇ। ਨਤੀਜੇ ਵਜੋਂ ਸੋਸ਼ਲ ਮੀਡੀਆ ਕੰਪਨੀਆਂ ਨੇ ਸਕੂਲ ਬੋਰਡਾਂ ਨੂੰ ਮਜਬੂਰ ਕੀਤਾ ਹੈ ਕਿ ਹੁਣ ਉਹ ਉਨ੍ਹਾਂ ਉਤਪਾਦਾਂ ਕਾਰਨ ਵੱਧ ਰਹੇ ਸੰਕਟ ਦਾ ਮੁਕਾਬਲਾ ਕਰਨ ਲਈ ਆਪਣੇ ਵਰਕਰਾਂ, ਘੰਟਿਆਂ, ਫੰਡਾਂ ਅਤੇ ਧਿਆਨ ਸਮੇਤ ਮਹੱਤਵਪੂਰਨ ਸਰੋਤਾਂ ਨੂੰ ਇਸ ਕੰਮ ਲਈ ਲਾਉਣ। ਇਹ ਮੁਕੱਦਮਾ ਮਾਰਚ ਮਹੀਨੇ ਟੋਰਾਂਟੋ, ਪੀਲ, ਔਟਵਾ, ਕਾਰਲਟਨ ਅਤੇ ਟੋਰਾਂਟੋ ਦੇ ਕੈਥੋਲਿਕ ਸਕੂਲ ਬੋਰਡਾਂ ਵੱਲੋਂ ਦਾਇਰ ਕੀਤਾ ਗਿਆ ਸੀ। ਹੁਣ ਇਸ ਵਿੱਚ Dufferin Peel Catholic District School Board, York Catholic District School Board, Trillium Lakeland District School Board, Ottawa Catholic District School Board, District School Board of Niagara ਅਤੇ ਹੋਲੀ ਨੇਮ ਆਫ ਮੈਰੀ ਅਤੇ ਈਟਸ ਚੇਮ ਨਾਂ ਦੇ ਪ੍ਰਾਈਵੇਟ ਸਕੂਲ ਵੀ ਜੁੜ ਗਏ ਨੇ। ਸਕੂਲ ਬੋਰਡਾਂ ਨੇ ਫੇਸਬੁੱਕ ਅਤੇ ਇੰਸਟਾਗ੍ਰਾਮ ਦੀ ਮਾਲਕ ਕੰਪਨੀ ਮੈਟਾ ਪਲੇਟਫਾਰਮਜ਼ ਇੰਕ, ਸਨੈਪਚੈਟ ਦੀ ਸਨੈਪ ਇੰਕ ਅਤੇ ਟਿਕਟੌਕ ਦੀ ਮਾਲਕ ਕੰਪਨੀ ਬਾਈਟਡਾਂਸ ਲਿਮਟਿਡ ਕੋਲੋਂ 4.5 ਬਿਲੀਅਨ ਦੇ ਮੁਆਵਜ਼ੇ ਦੀ ਮੰਗ ਕੀਤੀ ਹੈ। ਉਕਤ ਦੋਸ਼ ਹਜੇ ਅਦਾਲਤ ਵਿੱਚ ਸਾਬਤ ਨਹੀਂ ਹੋਏ ਅਤੇ ਇਸ ਮਾਮਲੇ ਦੀ ਸੁਣਵਾਈ ਦੀ ਕੋਈ ਤਰੀਕ ਨਿਰਧਾਰਿਤ ਨਹੀਂ ਹੋਈ। ਇੱਕ ਬਿਆਨ ਵਿੱਚ ਮੈਟਾ ਦੇ ਇੱਕ ਬੁਲਾਰੇ ਨੇ ਕਿਹਾ ਕਿ ਕੰਪਨੀ ਨੌਜਵਾਨਾਂ ਨੂੰ ਆਨਲਾਈਨ ਸੁਰੱਖਿਅਤ ਅਤੇ ਸਹਾਇਕ ਅਨੁਭਵ ਪ੍ਰਦਾਨ ਕਰਨ ਲਈ ਕਾਰਜਸ਼ੀਲ ਹੈ ਅਤੇ ਮਾਪਿਆਂ ਦੀ ਸੋਚ ਨੂੰ ਧਿਆਨ ਵਿੱਚ ਰੱਖਦੀ ਹੈ। ਬੁਲਾਰੇ ਨੇ ਕਿਹਾ ਕਿ ਮੈਟਾ ਨੇ 30 ਤੋਂ ਵੱਧ ਟੂਲ ਪੇਸ਼ ਕੀਤੇ ਨੇ ਤਾਂ ਜੋ ਮਾਪਿਆਂ ਨੂੰ ਆਪਣੇ ਬੱਚਿਆਂ ਦੇ ਇੰਸਟਾਗ੍ਰਾਮ ਦੀ ਵਰਤੋਂ ਤੇ ਕੰਟਰੋਲ ਦਿੱਤਾ ਜਾ ਸਕੇ ਅਤੇ ਉਪਭੋਗਤਾਵਾਂ ਨੂੰ ਵੱਖ-ਵੱਖ ਆਨਲਾਈਨ ਨੁਕਸਾਨਾਂ ਤੋਂ ਬਚਾਇਆ ਜਾ ਸਕੇ। ਸਨੈਪ ਨੇ ਕਿਹਾ ਕਿ ਸਨੈਪਚੈਟ ਜਾਣਬੁੱਝ ਕੇ ਰਵਾਇਤੀ ਸੋਸ਼ਲ ਮੀਡੀਆ ਤੋਂ ਵੱਖਰਾ ਹੋਣ ਲਈ ਤਿਆਰ ਕੀਤਾ ਗਿਆ ਸੀ। ਇੱਕ ਈਮੇਲ ਬਿਆਨ ਵਿੱਚ ਕੰਪਨੀ ਨੇ ਕਿਹਾ ਕਿ ਸਨੈਪਚੈਟ ਸਮੱਗਰੀ ਦੀ ਇੱਕ ਫੀਡ ਦੀ ਬਜਾਏ ਕੈਮਰੇ ਵਿੱਚ ਸਿੱਧਾ ਖੁੱਲ੍ਹਦਾ ਹੈ ਅਤੇ ਇਸ ਵਿੱਚ ਕੋਈ ਰਵਾਇਤੀ ਲਾਈਕ ਜਾਂ ਕਮੈਂਟ ਨਹੀਂ ਹੁੰਦੇ। ਇਸ ਦੌਰਾਨ ਟਿਕਟੌਕ ਦੇ ਇੱਕ ਪ੍ਰਤੀਨਿਧੀ ਨੇ ਕਿਹਾ ਕਿ ਐਪ ਵਿੱਚ ਉਦਯੋਗ ਮੋਹਰੀ ਸੁਰੱਖਿਆ ਉਪਾਅ ਨੇ, ਜਿਸ ਵਿੱਚ ਮਾਪਿਆਂ ਦੇ ਨਿਯੰਤਰਣ ਅਤੇ 18 ਸਾਲ ਤੋਂ ਘੱਟ ਉਮਰ ਦੇ ਉਪਭੋਗਤਾਵਾਂ ਲਈ ਇੱਕ ਆਟੋਮੈਟਿਕ 60 ਮਿੰਟ ਦੀ ਸਕਰੀਨ ਸਮਾਂ ਸੀਮਾ ਸ਼ਾਮਿਲ ਹੈ। Ontario ਦੇ ਪ੍ਰੀਮੀਅਰ ਡਗ ਫੋਰਡ ਨੇ ਮੁਕੱਦਮੇ ਦਾਇਰ ਕੀਤੇ ਜਾਣ ਤੋਂ ਬਾਅਦ ਜਨਤਕ ਤੌਰ ਤੇ ਇਸ ਦੀ ਆਲੋਚਨਾ ਕਰਦਿਆਂ ਇਸ ਨੂੰ ਬਕਵਾਸ ਆਖਿਆ ਸੀ ਅਤੇ ਉਹਨਾਂ ਨੇ ਕਾਨੂੰਨੀ ਫੀਸਾਂ ਤੇ ਸਵਾਲ ਚੁੱਕਿਆ ਸੀ, ਜਿਹੜੇ ਬੋਰਡ ਦੁਨੀਆ ਦੀਆਂ ਸਭ ਤੋਂ ਅਮੀਰ ਕੰਪਨੀਆਂ ਦੇ ਵਿਰੁੱਧ ਲੰਮੀ ਅਦਾਲਤੀ ਲੜਾਈ ਵਿੱਚ ਅਦਾ ਕਰ ਰਹੇ ਹੋ ਸਕਦੇ ਨੇ। ਸਕੂਲ ਬੋਰਡਾਂ ਅਤੇ ਪ੍ਰਾਈਵੇਟ ਸਕੂਲਾਂ ਦੀ ਨੁਮਾਇੰਦਗੀ ਕਰਨ ਵਾਲੀ ਟੋਰਾਂਟੋ ਆਧਾਰਿਤ ਲਾਅ ਫਰਮ ਨੀਨਸਟੀਨ LLP ਨੇ ਮਾਰਚ ਵਿੱਚ ਕਿਹਾ ਸੀ ਕਿ ਜਦੋਂ ਤੱਕ ਸਫਲ ਨਤੀਜਾ ਨਹੀਂ ਨਿਕਲਦਾ, ਸਕੂਲ ਮੁਕੱਦਮੇ ਨਾਲ ਸੰਬੰਧਿਤ ਕਿਸੇ ਵੀ ਖਰਚੇ ਲਈ ਜ਼ਿੰਮੇਵਾਰ ਨਹੀਂ ਹੋਣਗੇ। ਅਮਰੀਕਾ ਵਿੱਚ ਵੀ ਸੈਂਕੜੇ ਸਕੂਲ ਬੋਰਡਾਂ ਵੱਲੋਂ ਸੋਸ਼ਲ ਮੀਡੀਆ ਕੰਪਨੀਆਂ ਖਿਲਾਫ ਇਸੇ ਤਰ੍ਹਾਂ ਦੇ ਮੁਕੱਦਮੇ ਦਾਇਰ ਕੀਤੇ ਜਾ ਰਹੇ ਨੇ।
ਅੱਜ ਦੇ Canada News bulletin ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। ਸ਼ਾਰਲਟ ਟਾਊਨ 'ਚ ਪ੍ਰਦਰਸ਼ਨਕਾਰੀਆਂ ਦੀ ਭੁੱਖ ਹੜਤਾਲ 6ਵੇਂ ਦਿਨ ਵੀ ਜਾਰੀ। ਭੁੱਖ ਹੜਤਾਲ ਦੇ ਨਾਲ ਕਈ ਪ੍ਰਦਰਸ਼ਨਕਾਰੀਆਂ ਦੀ ਵਿਗੜੀ ਸਿਹਤ। ਕੈਨੇਡਾ 'ਚ ਅੰਤਰਰਾਸ਼ਟਰੀ ਵਿਦਿਆਰਥੀਆਂ ਨਾਲ ਧੋਖਾਧੜੀ ਕਰਨ ਦੇ ਮਾਮਲੇ 'ਚ ਬ੍ਰਿਜੇਸ਼ ਮਿਸ਼ਰਾ ਨੇ ਕਬੂਲਿਆ ਦੋਸ਼। ਅਦਾਲਤ ਨੇ ਸੁਣਾਈ 3 ਸਾਲ ਕੈਦ ਦੀ ਸਜ਼ਾ। Ontario ਦੇ ਐਲੀਮੈਂਟਰੀ ਅਧਿਆਪਕਾਂ ਨੂੰ ਲਗਭਗ 12% ਦਾ ਵਾਧਾ। 80,000 ਅਧਿਆਪਕਾਂ ਨੂੰ 4 ਸਾਲਾਂ ਦੇ ਠੇਕੇ ਤੇ ਮਿਲ ਰਿਹਾ ਹੈ ਵਾਧਾ। 2026 'ਚ ਕੈਨੇਡੀਅਨ ਘਰਾਂ ਦੀਆਂ ਕੀਮਤਾਂ ਪਹੁੰਚਣਗੀਆਂ ਰਿਕਾਰਡ ਉੱਚ ਪੱਧਰ ਦੇ ਉੱਤੇ, ਅਰਥ ਸ਼ਾਸਤਰੀਆਂ ਦੇ ਵੱਲੋਂ ਕੀਤੀ ਗਈ ਟਿੱਪਣੀ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।